ਮਲਕੀਤ ਆ ਗਿਆ? ਬਸ ਮਲਕੀਤ ਆ ਜਾਏਗਾ, ਕੋਈ ਚੱਕਰ ਨਹੀਂ, ਮੈंने ਫੋਨ ਕਰ ਦਿਆ ਮਲਕੀਤ ਨੂੰ। ਆ ਗਿਆ, ਬਸ ਮੈਂ ਆ ਗਿਆ, ਆ ਗਿਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ ਦੀ ਪੰਜਾਬ ਨਿਊਜ਼ ਚੁਰੰਜਾ। ਮਿਊਨਿਸਪਲ ਜੋ ਕਮੇਟੀ ਦੀਆਂ ਚੋਣਾਂ ਦਾ ਆਗਾਜ਼ ਹੋ ਚੁੱਕਿਆ ਹੈ। ਅਸੀਂ ਪਹੁੰਚੇ ਹਾਂ ਵਾਰਡ ਨੰਬਰ ਚਾਰ ਦੇ ਵਿੱਚ, ਜਿੱਥੇ ਦੇ ਬਹੁਤ ਹੀ ਹੋਣਹਾਰ ਤੇ ਪੜ੍ਹੇ ਲਿਖੇ ਨੌਜਵਾਨ ਹਰਜੀਤ ਸਿੰਘ ਜੀ ਜੀਤੀ, ਜਿਨ੍ਹਾਂ ਦਾ ਚੋਣ ਨਿਸ਼ਾਨ ਹੈ ਟਰੈਕਟਰ। ਆਓ ਜੀ, ਜੀਤੀ ਜੀ ਨਾਲ ਗੱਲ ਕਰਦੇ ਹਾਂ ਕਿ ਕਿਹੋ ਜਿਹਾ ਉਹਨਾਂ ਨੂੰ ਆਪਣੇ ਮੁਹੱਲੇ ਦੇ ਵਿੱਚ ਕਿਹੋ ਜਿਹਾ ਪਿਆਰ ਮਿਲ ਰਿਹਾ ਹੈ। ਆਓ ਜੀ, ਮਿਲਦੇ ਹਾਂ ਜੀਤੀ ਜੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਾਰਿਆਂ ਨੂੰ ਬੇਨਤੀ ਹੈ ਜੀ ਹੱਥ ਬੰਨ੍ਹ ਕੇ ਵੀ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਵਿਹੜੇ ਦੇ ਵਿੱਚੋਂ, ਪਰਿਵਾਰ ਵਿਹੜਾ ਸਾਰਾ ਆਪਣੇ ਨਾਲ ਨੇ ਜੀ, ਤੇ ਬਾਕੀ ਹੈਲਪ ਦੀ ਲੋੜ ਹੈ ਸਾਰੇ, ਜਿੰਨੇ ਵੀ ਹੋ ਸਕਦਾ ਵਧੀਆ ਕੰਮਕਾਰ ਕਰਾਂਗੇ ਆਪਾਂ, ਜਿੰਨੇ ਵੀ ਹੋ ਸਕੇ ਵਿਹੜੇ ਨਾਲ ਹੀ ਰਹਾਂਗੇ ਜੀ ਸਾਰੇ।
ਜੀਤੀ ਜੀ, ਇੱਕ ਗੱਲ ਦੱਸੋ ਕਿ ਜਿਹੜੀ ਪਹਿਲਾਂ ਦੀ ਕਾਰਜਗੁਜ਼ਾਰੀ ਸੀ, ਜੋ ਕਿ ਪਹਿਲਾਂ ਐਮਸੀ ਰਹਿ ਚੁੱਕੇ ਨੇ, ਉਹਨਾਂ ਦੀ ਕਾਰਜਗੁਰੀ ਕਾਰਜਗੁਜ਼ਾਰੀ 'ਚ ਤੇ ਤੁਹਾਡੀ ਕਾਰਜਗੁਜ਼ਾਰੀ 'ਚ ਕਿੰਨਾ ਕੁ ਫਰਕ ਹੋਏਗਾ?
ਫਰਕ ਤੇ ਕਿ ਉਹ ਵੀ ਵਧੀਆ ਸੀ ਜੀ, ਵਧੀਆ ਕੰਮ ਕੀਤੇ ਨੇ, ਤੇ ਆਪਾਂ ਵੀ ਉਹਨਾਂ ਨਾਲ ਹੀ ਕੰਮ ਕਰਾਂਗੇ, ਉਹਨਾਂ ਵੱਧ ਕੇ ਕੰਮ ਕਰਾਂਗੇ ਥੋੜਾ ਜਿੰਨਾ ਵੀ ਹੋ ਸਕੇ।
ਸਾਡੇ ਨਾਲ ਜੀਤੀ ਜੀ ਦੇ ਚਾਚਾ ਜੀ ਨੇ। ਕੀ ਨਾਮ ਹੈ ਜੀ?
ਬੰਤ ਜੀ।
ਬੰਤ ਸੈਣੀ ਜੀ ਸਾਡੇ ਨਾਲ ਮੌਜੂਦ ਨੇ। ਚਾਚਾ ਜੀ, ਤੁਸੀਂ ਇਹ ਦੱਸੋ ਕਿ ਤੁਸੀਂ ਜੀਤੀ ਨੂੰ ਹੀ ਕਿਉਂ ਕੈਂਡੀਡੇਟ ਚੁਣਿਆ?
ਮੈਂ ਕਿਹਾ ਜੀ, ਬੇੜੇ ਕਾ ਬੰਦਾ ਅੱਜ ਇਹਨੂੰ ਜਿੱਤਿਆ, ਉਹ ਬਾਅਦ ਕਰਾਂਗੇ।
ਹਾਂਜੀ ਬਾਪੂ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਵੀ ਇਹੋ ਹੀ ਗੱਲ ਆਨੇ ਵੀ ਵਿਹੜੇ ਦਾ ਬੰਦਾ ਆਪਣਾ, ਇਹਨੂੰ ਜਿਤਾਉਣਾ ਚਾਹੁੰਦੇ ਆ। ਹੋਰ ਚੰਗਾ ਬੰਦਾ ਹੈ, ਸਮਝਦਾਰ ਹੈ।
ਸਾਡੇ ਨਾਲ ਕੁਝ ਨੌਜਵਾਨ ਸਾਥੀ ਵੀ ਨੇ। ਆਓ ਜੀ। ਭਾਜੀ, ਕੀ ਚੋਣ ਨਿਸ਼ਾਨ ਹੈ ਜੀ ਤੁਹਾਡਾ?
ਚੋਣ ਨਿਸ਼ਾਨ ਟਰੈਕਟਰ ਹੈ ਜੀ ਆਪਣਾ। ਆਪਣਾ ਬਾਈ ਹੈ ਜੀ ਵੱਡਾ, ਪੜ੍ਹ ਪੜ੍ਹਿਆ ਲਿਖਿਆ ਨੌਜਵਾਨ ਹੈ ਜੀ। ਨੌਜਵਾਨਾਂ ਦੇ ਹੱਥ ਹੀ ਹੋਣੀ ਚਾਹੀਦੀ ਹੈ ਜੀ ਰਾਜਨੀਤੀ। ਜਿਹੜੇ ਪਹਿਲਾਂ ਤੋਂ ਰਾਜਨੀਤੀ ਕਰਦੇ ਨੇ ਆ ਰਹੇ ਨੇ, ਉਹਨਾਂ ਨੂੰ ਦੇ ਕੇ ਤਾਂ ਉਹ ਕੀ ਉਹ ਕਰਨਗੇ ਜੀ? ਉਹਨਾਂ ਨੂੰ ਤਾਂ ਪਹਿਲਾਂ ਹੀ ਆਉਂਦੀ ਹੈਗੀ ਰਾਜਨੀਤੀ, ਉਹ ਤਾਂ ਸਗੋਂ ਖਰਾਬ ਹੀ ਕਰਨਗੇ ਜੀ ਕੰਮ। ਜਿਹੜੇ ਇਹ ਨਵੇਂ ਨੇ ਜੀ, ਇਹਨਾਂ ਦੇ ਹੱਥ ਆਉਣੀ ਚਾਹੀਦੀ ਹੈ ਜੀ।
ਸੋ ਬਹੁਤ ਹੀ ਭਰਮਾ ਹੁੰਗਾਰਾ ਹਰਜੀਤ ਸਿੰਘ ਜੀ ਜੀਤੀ ਨੂੰ, ਜੋ ਕਿ ਮੁਹੱਲਾ ਨਿਵਾਸੀਆਂ ਵੱਲੋਂ, ਇੱਕ ਇੱਕ ਵੋਟਰ ਵੱਲੋਂ ਦਿੱਤਾ ਗਿਆ ਹੈ। ਅਸੀਂ ਦੁਆ ਕਰਦੇ ਹਾਂ ਕਿ ਇਹਨਾਂ ਦੀ ਐਮਸੀ ਦੀ ਚੋਣ ਜਿੱਤ ਦੀ ਝੋਲੀ ਪਾ ਕੇ ਉਹ ਆਪਣੇ ਇਲਾਕੇ ਦਾ ਤੇ ਆਪਣਾ ਏਰੀਆ ਦਾ ਵਿਕਾਸ ਕਰਨ। ਸਾਰਿਆਂ ਤੋਂ ਜੋ ਕਿ ਅਹਿਮ ਭੂਮਿਕਾ, ਜੀਤੀ ਜੀ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਜਦੋਂ ਤੁਹਾਡੀ ਝੋਲੀ 'ਚ ਐਮਸੀ ਦੀ ਚੋਣ ਜਿੱਤ ਹੋਗੀ ਤੁਹਾਡੀ, ਤਾਂ ਤੁਸੀਂ ਕਿਹੜੀ ਪਾਰਟੀ ਨੂੰ ਬਿਲੋਂਗ ਕਰੋਗੇ?
ਉਹ ਦੇਖੋ ਜੀ, ਜੋ ਮੌਕੇ ਸਰਕਾਰ ਹੈ ਉਵੇਂ ਹੋਊਗਾ ਜੀ। ਫਿਲਹਾਲ ਤਾਂ ਕੰਮ ਵੀ ਕਰਾਉਣੇ ਨੇ ਜੀ, ਫਿਰ ਜਿਵੇਂ ਵੀ ਹੋਊਗਾ ਮੌਕੇ ਸਰਕਾਰ ਨਾਲ ਹੀ ਹੋਊਗਾ ਜੀ।
ਬਹੁਤ ਵਧੀਆ ਗੱਲ ਕੀਤੀ ਕਿ ਜੋ ਵੀ ਹੋਊਗਾ ਆਪਣੇ ਮੁਹੱਲਾ ਨਿਵਾਸੀਆਂ ਨੂੰ ਲੈ ਕੇ, ਆਪਣੇ ਵੋਟਰਾਂ ਤੇ ਸਪੋਰਟਰਾਂ ਨੂੰ ਲੈ ਕੇ, ਉਹਨਾਂ ਦੇ ਨਾਲ ਹੀ ਰਲ ਕੇ ਉਹ ਯੈਸ ਕਰਨਗੇ। ਇਹ ਬਹੁਤ ਦੁਆ ਕਰਦੇ ਹਾਂ ਕਿ ਪਰਮਾਤਮਾ ਇਹਨਾਂ ਦੀ ਝੋਲੀ ਜਿੱਤ ਦੀ ਖੁਸ਼ੀ ਲੈ ਕੇ ਆਵੇ। ਤੁਸੀਂ ਦੇਖ ਰਹੇ ਹੋ ਦੀ ਪੰਜਾਬ ਨਿਊਜ਼ ਚੁਰੰਜਾ। ਧੰਨਵਾਦ ਜੀ।